ਯੂਪੀ 'ਚ ਹੋਈ ਸੀਗੀ।
ਤੇ ਸੱਟ ਸੁੱਟ ਤਾਂ ਨਹੀਂ ਲੱਗੀ ਫਿਰ ਆਪਣੇ?
ਨਹੀਂ, ਸੱਟ ਬਚਾਅ ਹੋ ਗਿਆ, ਪਰ ਕੁੱਟਿਆ ਬਹੁਤ ਉਹਨਾਂ ਨੇ।
ਅੱਛਾ, ਜਿਹੜੇ ਫੜ ਲਿਆ।
ਹਾਂਜੀ।
ਉਹ ਚਲੋ ਭਾਜੀ, ਉਹਨੂੰ ਕੁੱਟ ਨਹੀਂ ਕਹਿ
ਨਹੀਂ ਨਹੀਂ, ਕੁੱਟ ਉਹ ਤਾਂ ਮਜਬੂਰੀ, ਹੁਣ ਦਸ ਬੰਦਿਆਂ ਨੇ ਇਕੱਲੇ ਨੂੰ ਸ- ਘੇਰਿਆ।
ਦਸ ਬੰਦੇ।
ਮੇਰਾ ਚਾਂਦੀ ਦਾ ਕੜਾ ਕੁੜਾ, ਚੈਨ, ਸਾਰਾ ਕੁਝ, ਪੈਸੇ ਪੂਸੇ ਲੈ ਗਏ। ਦੇਸੀ ਉਹਨਾਂ ਕੋਲੇ ਕੱਟੇ ਸੀਗੇ, ਕੱਟੇ ਵੀ। ਫੇਰ ਮੁੜ ਕੇ ਉਹਨਾਂ ਨੇ ਮੈਨੂੰ ਦਸ ਜਣਿਆਂ ਨੇ ਥੱਲੇ ਲਿਆ ਕੇ ਫਿਰ ਜਿਹੜੇ ਜੇਬ 'ਚ ਪੈਸੇ ਪੂਸੇ ਉਹ ਲੈ ਗਏ, ਸਾਰਾ ਕੁਝ ਤੇ
ਬਚਾਅ ਕਿੱਦਾਂ ਹੋਇਆ ਫਿਰ ਤੁਹਾਡਾ?
ਬਚਾਅ ਬਸ ਇੱਕ ਪਰਮਾਤਮਾ ਵੱਲੋਂ ਵਧੀਆ ਲਾ ਲਓ।
ਉਹ ਜ- ਜਿਹੜੇ ਤੁਹਾਡੇ ਰਕਸ਼ਕ ਆਏ ਸੀ, ਉਹਨਾਂ ਦਾ ਦੱਸੋ ਕਿੱਸਾ।
ਹਾਂਜੀ, ਉਹ ਕੀ ਗੱਲ ਹੋਈ ਤੇ ਭਾਜੀ ਵੀ ਉੱਥੇ ਨਾ ਕਿਤੇ ਪਰਲੇ ਪਾਸੇ ਢਾਬਾ ਸੀ, ਢਾਬੇ ਤੋਂ ਨਾ ਪੁਲਿਸ ਵਾਲੇ ਕਿਤੇ ਰੋਟੀ ਖਾ ਕੇ ਆਏ ਤੇ ਉਹ ਰੋਟੀ ਖਾ ਕੇ ਆਏ, ਉਹਨਾਂ ਦੀ ਹਜੇ ਜੀਪ ਦੀਆਂ ਲਾਈਟਾਂ ਕਿਤੇ ਉੱਪਰ ਵਾਲੀਆਂ ਰਾਤ ਦੀਆਂ ਹਜੇ ਬੰਦ ਹੀ ਸੀ। ਉਹਨਾਂ ਨੇ ਉੱਥੇ ਕੱਟ ਸੀਗਾ, ਉਹ ਯੂ ਟਰਨ ਮਾਰ ਕੇ ਉਹਨਾਂ ਨੇ ਜਦ ਗੱਡੀ ਘੁਮਾਈ, ਉੱਤੇ ਵਾਲੀਆਂ ਬੱਤੀਆਂ ਛੱਡੀਆਂ ਤੇ ਜਦ ਉਹ ਲਟੇਰੇ ਉੱਥੇ ਖੜੇ ਸੀ, ਉਹਨਾਂ ਨੇ ਦੇਖਿਆ ਪੁਲਿਸ- ਹਾਂਜੀ, ਜਿਨ੍ਹਾਂ ਲਟੇਰਿਆਂ ਨੇ ਮੈਨੂੰ ਘੇਰਿਆ ਸੀਗਾ।
ਜਿਨ੍ਹਾਂ ਨੇ ਘੇਰਿਆ ਸੀ ਤੁਹਾਨੂੰ?
ਤੇ ਉਹ ਤੋਂ ਬਾਅਦ ਜਦ ਉਹਨਾਂ ਨੇ ਦੇਖਿਆ ਪੁਲਿਸ ਦੀ ਗੱਡੀ ਆ ਗਈ, ਉਹ ਜੀ ਉੱਥੋਂ ਹੀ ਛੱਡ ਕੇ ਮੈਨੂੰ ਭੱਜ ਗਏ।
ਦੌੜ
ਤੇ ਜੀ ਇੱਕ ਸਾਡੇ ਕਾਬੂ ਆ ਗਿਆ ਗੱਡੀ 'ਚ, ਚਲੋ ਉਹਦੇ ਨਾਲ ਵੀ ਸਾਡੀ ਝਪਟ ਜੀ ਲੱਗੀ, ਪਰ ਉਹਨਾਂ ਦੀਆਂ ਬਾਹਾਂ ਤੇ ਤੇਲ ਤੂਲ ਲੱਗਿਆ ਹੋਇਆ ਸੀਗਾ, ਹੱਥੋਂ ਤਿਲਕ ਕੇ ਨਿਕਲ ਗਿਆ। ਪਰ ਜੀ ਉਹਨਾਂ ਨੇ ਮੂਹਰੋਂ ਲਟੇਰਿਆਂ ਨੇ ਕਰਤੇ ਫੈਦ ਤੇ ਮੇਰੇ ਨਾਲੋਂ ਪਹਿਲਾਂ ਪੁਲਿਸ ਵਾਲੇ ਭੱਜ ਗਏ। ਜਿਹੜੇ ਸਾਡੇ ਰਕਸ਼ਕ ਸੀਗੇ, ਉਹ ਸਾਡੇ ਨਾਲੋਂ ਪਹਿਲਾਂ ਭੱਜ ਗਏ, ਦੌੜ ਗਏ ਜੀ।
ਦੌੜ ਗਏ।
ਉਹਨਾਂ ਨੇ ਸਾਨੂੰ ਕੀ ਬਚਾਉਣਾ।
ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਵੀ ਪੀਸੀਆਰ ਵਾਲੇ
ਨਹੀਂ, ਨਹੀਂ ਨਹੀਂ, ਜੇ- ਜਿਹੜਾ ਫਿਰ ਤੁਹਾਡੇ ਅੜਿੱਕੇ ਆਇਆ, ਉਹ ਉਹ ਕਿੱਦਾਂ ਤੁਹਾਡੇ ਅੜਿੱਕੇ ਆ ਗਿਆ?
ਪੀਸੀਐਸ ਵਾਲੇ। ਉਹ ਡਿੱਕੇ ਇਦਾਂ ਆ ਗਿਆ ਸੀਗਾ ਜੀ, ਉਹ ਮੈਨੂੰ ਥੱਲੋਂ ਫੜ ਕੇ ਲੈ ਕੇ ਆਏ।
ਨਹੀਂ, ਕੀ ਕਿਹਾ ਤੁਸੀਂ? ਕਿਹਾ ਵੀ ਪੈਸੇ ਪਏ ਗੱਡੀ 'ਚ? ਗੱਡੀ 'ਚ ਸੀਗੇ ਪੈਸੇ?
ਨਹੀਂ, ਪਹਿਲਾਂ ਮੈਨੂੰ ਜਿੰਨੇ ਕਿ ਜੇਬ ਸੀਗੀ ਮੇਰੇ ਤੋਂ ਲੈ ਲਏ ਸਾਰੇ ਪੈਸੇ ਪੂਸੇ ਮਾੜੇ ਮੋਟੇ ਲੈ ਲਏ ਤੇ ਮੁੜ ਕੇ ਗੱਡੀ 'ਚ ਇੱਕ ਬੰਦਾ ਪਹਿਲਾਂ ਤਲਾਸ਼ੀ ਕਰਨ ਗਿਆ, ਉਹਨੂੰ ਪੈਸੇ ਨਹੀਂ ਲੱਭੇ। ਜਦ ਪੈਸੇ ਨਹੀਂ ਲੱਭੇ ਤੇ ਉਹਨਾਂ ਨੇ ਭਾਈ ਫੇਰ ਮੈਨੂੰ ਥੱਲੇ ਕੁੱਟਿਆ ਕੁੱਟਿਆ, ਸਾਨੂੰ ਕਹਿੰਦੇ ਪੈਸੇ ਦੱਸ ਕਿੱਥੇ ਆ। ਤੇ ਮੈਂ ਕਿਹਾ ਯਾਰ ਪੈਸੇ ਹੈ ਨਹੀਂ ਗੇ, ਮੇਰੀ ਗੱਡੀ ਤਾਂ ਫਰੋਜਾ ਉੱਥੋਂ ਆਗਰੇ ਤੋਂ ਲੱਗੀ ਆ, ਮੈਂ ਆਗਰਿਓਂ ਹਜੇ ਐਡਵਾਂਸ ਲੈਣਾ ਵਾ, ਬਿਲਟੀ ਲੈਣੀ ਆ, ਉੱਥੋਂ ਸਾਨੂੰ ਐਡਵਾਂਸ ਮਿਲਣਾ। ਮੈਂ ਤਾਂ ਆਪਦੇ ਵੱਲੋਂ ਪੱਚ ਮਾਰਦਾ ਸੀ ਚੱਲ ਬਚ ਜੇ ਕਿਸੇ ਬਹਾਨਿਓਂ ਬਚਾਅ ਹੋ ਜੇ, ਪਰ ਉਹ ਕਿੱਥੇ ਜੀ, ਉਹਨਾਂ ਨੇ ਫਿਰ ਮੈਨੂੰ ਕੁੱਟਿਆ ਕੱਟਿਆ ਤੇ ਮੈਂ ਕਿਹਾ ਜੀ ਤੁਹਾਨੂੰ ਨਹੀਂ ਲੱਭਣੇ ਪੈਸੇ। ਐਂ ਕਰਕੇ ਉਹ ਸੀਟਾਂ ਦੇ ਥੱਲੇ ਸਾਡੇ ਖਾਨਾ ਬਣਾਇਆ, ਉਹ ਖੋਲ੍ਹਣਾ ਪੈਂਦਾ, ਤੇ ਮੈਂ ਚੱਲ ਤੈਨੂੰ ਦੱਸਦਾ ਬਾਹਰ ਖੜ ਕੇ ਤੇ ਤੂੰ ਕੱਢ ਲੈ ਪੈਸੇ। ਤੇ ਉਹ ਬਸ ਲਾ ਲਓ ਉਹੀ ਗੱਲ ਕਹੀ, ਮੇਰਾ ਬਚਾਅ ਕਰ ਗਈ। ਉੱਥੇ ਗਿਆ ਜਾਨੂੰ ਉਹ ਪੀਸੀਆਰ ਵਾਲੇ ਆ ਗਏ।
ਅੱਛਾ।
ਤੇ ਜੀ ਬਾਕੀ ਤੁਹਾਨੂੰ ਦੱਸਿਆ ਉਹ ਆਪਣਾ ਜਦ ਉਹਨਾਂ ਨੇ ਲਾਈਟਾਂ ਜਗਾਈਆਂ ਤੇ ਜਾਨੂੰ ਉਹ ਭੱਜ ਗਏ। ਤੇ
ਉਹ ਉਹ ਫਿਰ ਜਿਹੜਾ ਬੰਦਾ ਤੁਹਾਡੇ ਅੜਿੱਕੇ ਆ ਗਿਆ, ਉਹਦੇ ਕਰਕੇ ਫੈਰ ਛੱਡੇ ਉਹਨਾਂ ਨੇ?
ਹਾਂਜੀ, ਉਹ ਨਹੀਂ ਨਹੀਂ, ਉਹਨਾਂ ਦੇ ਕਰਕੇ ਨਹੀਂ ਜੀ। ਤੇ ਜਿਹੜਾ ਸਾਡੇ ਡਿੱਕੇ ਆ ਗਿਆ, ਪਹਿਲਾਂ ਉਹਨੂੰ ਕੁੱਟਿਆ ਤੇ ਪੁਲਿਸ ਵਾਲਿਆਂ ਨੇ ਹੱਥੋਂ ਪਾਈ ਹੋਈ, ਉਹਦੇ ਕੁੰਡੀਆਂ ਕੰਡੀਆਂ ਪਈਆਂ ਸੀਗੀਆਂ, ਜਿਹੜਾ ਟਾਇਰ ਲੀਵਰ ਹੁੰਦਾ, ਉਹਦੇ ਚੰਗੇ ਸਿੱਟੇ, ਜਿਹੜਾ ਅੰਦਰ ਕਾਬੂ ਆਇਆ।
ਅੱਛਾ।
ਤੇ ਜਦ ਮੈਂ ਪੁਲਿਸ ਵਾਲੇ ਨੂੰ ਕਿਹਾ, ਮੈਂ ਕਿਹਾ ਜੀ ਇਹਨੂੰ ਫੜੋ ਇੱਧਰੋਂ ਆ ਕੇ, ਤੇ ਇੱਧਰੋਂ ਆ ਕੇ ਉਹਨੂੰ ਹਜੇ ਫੜਨ ਦੀ ਗੱਲ ਕਰਦੇ ਹੀ ਪਏ ਆ ਪੁਲਿਸ ਵਾਲੇ, ਤੇ ਉਹ ਆਪਣੀਆਂ ਗੱਡੀ ਦੀ ਟਾਕੀ ਕਿਤੇ ਖੁੱਲੀ ਸੀਗੀ, ਤੇ ਗੱਡੀ ਦੀ ਟਾਕੀ ਖੁੱਲੀ ਤੇ ਹਜੇ ਪੁਲਿਸ ਵਾਲਿਆਂ ਨੂੰ ਹੱਥ ਹੀ ਪਾਉਂਦਾ ਕਿਤੇ ਉਹਨਾਂ ਦੀ ਨਾ ਬਾਹਾਂ ਨੂੰ ਨਾ ਤੇਲ ਤੂਲ ਜਿਹੜੇ ਲਟੇਰੇ ਆ ਲਾ ਕੇ ਰੱਖਦੇ ਆ, ਉਹ ਕਿਤੇ ਪੁਲਿਸ ਵਾਲਾ ਹਜੇ ਉਹਨੂੰ ਹੱਥ ਹੀ ਪਾਉਂਦਾ ਜੀ, ਉਹਨਾਂ ਦੇ ਹੱਥੋਂ ਤਿਲਕ ਕੇ ਉਹ ਗਿਆ।
ਹਾਂ।
ਤੇ ਪੁਲਿਸ ਵਾਲੇ ਨੇ ਆਪਦੇ ਦੂਜੇ ਸਿਪਾਹੀ ਨੂੰ ਕਿਹਾ, ਟਾਰਚਾਂ ਉਹਨਾਂ ਨਾਲ ਮਾਰੀਆਂ ਨੇ, ਭੱਜੇ ਜਾ ਰਹੇ ਅੱਠ ਨੌ ਜਾਣੇ, ਤੇ ਉਹਨਾਂ ਨੂੰ ਕਹਿੰਦੇ ਉਹ ਰਿਵਾਲਵਰ ਕੱਢੋ, ਉਹ ਹਥਿਆਰ ਚੱਕੋ।
ਅੱਛਾ।
ਜਦ ਜੀ ਉਹ ਪੁਲਿਸ ਪੁਲਿਸ ਵਾਲਿਆਂ ਨੇ ਹਜੇ ਆਪਦੇ ਹਥਿਆਰ ਕੱਢਣੇ ਸੀਗੇ ਤੇ ਜੀ ਜਾਨੂੰ ਉਹਨਾਂ ਨੇ ਲਟੇਰਿਆਂ ਨੇ ਲਟੇਰਿਆਂ ਨੇ ਆਪਦੇ ਵੱਲੋਂ ਫੈਰ ਮਾਰੇ ਤੇ ਪੁਲਿਸ ਵਾਲੇ ਸਾਡੇ ਨਾਲੋਂ ਪਹਿਲਾਂ ਭੱਜ ਗਏ।
ਹਾਂ। ਉਹ ਪਹਿਲਾਂ ਹੀ ਚਲੋ ਤੁਹਾਡੀ ਜਾਨ ਬਚ ਗਈ।
ਹਾਂਜੀ, ਮੇਰੀ ਜਾਨ ਬਚ।
ਬੜੇ ਗਾਹ ਤੋਂ ਜਰਾ ਹੁਣ ਧਿਆਨ ਨਾਲ।
ਹਾਂਜੀ।
ਹਾਂ, ਓਕੇ।